ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਸੂਈ ਸਵਾਈ ਤੁਹਾਨੂੰ ਜਰਸੀ ਤੁਹਾਨੂੰ ਦਿਖਾਉਣੀ ਆ ਤੇ ਇੱਕ ਗੱਭਣ ਗਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ, ਕਿਰਪਾ ਜੀ।
ਚਲੋ ਵਧੀਆ, ਕਿਰਪਾ ਜੀ ਦੀ।
ਹਾਂਜੀ, ਉਹ ਭਾਜੀ ਅੱਧੇ ਘੰਟੇ ਸੇਲ ਹੋ ਜਾਂਦਾ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ? ਠੀਕ ਆ।
ਹਾਂਜੀ ਹਾਂਜੀ।
ਫੋਨ ਫਾਨ ਕਿੰਨੇ ਕੁ ਆਉਂਦੇ ਫਿਰ ਹੁਣ?
ਫੋਨ ਭਾਜੀ ਬਥੇਰੇ ਆਉਂਦੇ ਆ, ਲੋਕਲ ਹੀ ਵਛੀਆਂ ਦੇਈ ਜਾਈਦੀਆਂ ਮੁੜ ਕੇ।
ਅੱਛਾ
ਹਾਂਜੀ, ਕੱਲ ਵੀ ਬੰਦੇ ਆਏ ਸੀ ਦੂਰੋਂ, ਉਹਨਾਂ ਫਿਰ ਵੀਡੀਓ ਕਾਲ ਤੇ ਵਛੀਆਂ ਦੋ ਵੇਖੀਆਂ।
ਅੱਛਾ ਅੱਛਾ, ਮਤਲਬ ਕਿ ਉਹੀ ਵੀਡੀਓ ਵੇਖ ਵੇਖ ਕੇ ਬੰਦੇ ਆ ਜਾਂਦੇ ਫਿਰ ਹੋਰ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਚਲੋ ਨਾਮ ਦੱਸ ਦੇ ਇੱਕ ਵਾਰੀ
ਨਾ ਆਪਣਾ ਭਾਈ ਸ਼ਮਸ਼ੇਰ ਸਿੰਘ, ਪਿੰਡ ਮੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦੇ ਇੱਕ ਵਾਰੀ।
ਫੋਨ ਪੰਝੱਤਰ ਦੋ ਨੱਬੇ ਇਕਹੱਤਰ ਚਾਰ ਇਕਿਆਸੀ।
ਠੀਕ ਆ।
ਹਾਂਜੀ।
ਤੇ ਪਹਿਲਾਂ ਸੂਈ ਵਿਖਾ ਦਈਏ ਫਿਰ।
ਸੂਈ ਭਾਜੀ ਜਰਸੀ ਦੂਜਾ ਸੂਆ ਬੈਠ ਜੇ।
ਜਰਸੀ ਵੈੜ ਜੇ ਭਾਜੀ, ਐ ਠੰਡੀ ਸੀਲ ਬੜੀ।
ਠੀਕ ਆ। ਕਿੰਨਾ ਇਹਦੇ ਕੋਲ ਦੁੱਧ ਤਿਆਰ?
ਦੁੱਧ ਹਰਪ੍ਰੀਤ ਭਾਜੀ ਦਸ ਕਿਲੋ ਹੋਊਗਾ, ਨੌ ਕਿਲੋ ਮੰਨੇ ਆਪਣਾ ਥੱਲੇ ਵਾਲਾ।
ਅੱਛਾ, ਪੱਕਾ ਦੁੱਧ ਹੈਗਾ ਨੌ ਲੀਟਰ?
ਹਾਂਜੀ, ਨੌ ਲੀਟਰ ਭਾਜੀ ਪੱਕਾ, ਜਰਸੀ ਦੇ ਪਿਓਰ।
ਠੀਕ ਹੈ।
ਆਪਣੀ ਤਸੱਲੀ ਕਰਕੇ ਚੋ ਚੋ ਆ ਜਾਣਾ ਵੀਰ ਭਰਾ ਸਾਡੀ।
ਦੁੱਧ ਨੌ ਲੀਟਰ ਜਿਹੜਾ ਕਹਿੰਦੇ ਕਿ ਪੱਕਾ ਹੈਗਾ ਵਾ।
ਕੰਡੇ ਵਾਲਾ, ਕੰਡੇ ਵਾਲਾ।
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਹਰਪ੍ਰੀਤ ਭਾਜੀ ਧਾਰਾਂ ਮਰਾ ਦਿੰਦੇ, ਮੁੱਲ ਜਾਇਜ਼ ਹੀ ਆ।
ਅੱਛਾ,
ਮੁੱਲ ਹਰਪ੍ਰੀਤ ਭਾਜੀ ਛੱਬੀ ਹਜ਼ਾਰ ਦੀ ਦੇ ਦਾਂਗੇ।
ਛੱਬੀ ਹਜ਼ਾਰ ਦੀ ਦੇ ਦੋਗੇ?
ਹਾਂਜੀ, ਹਜ਼ਾਰ ਰੁਪਈਆ ਛੋਟ ਕਰਦਾ, ਪੰਜੀ ਦੀ ਦੇ ਦਾਂਗੇ।
ਅੱਛਾ, ਪੰਜੀ ਦੀ ਦੇ ਦੋਗੇ।
ਹਾਂਜੀ ਹਾਂਜੀ।
ਤੇ ਥਣ ਥੁਣ ਪੂਰੇ ਓਕੇ ਬਿਲਕੁਲ, ਕੋਈ ਵਾਧ ਘਾਟ?
ਸਾਰੇ ਸਾਰੇ ਭਾਜੀ ਓਕੇ।
ਨਾ ਨਾ ਕੋਈ ਭਾਜੀ।
ਨਹੀਂ ਨਹੀਂ ਭਾਜੀ, ਸਾਰੇ ਬਰਾਬਰ ਥਣ ਜੋ।
ਠੀਕ ਹੈ।
ਹਾਂਜੀ।
ਤੇ ਆਹ ਬੱਚਾ ਜੇ ਥੋੜੀ ਕੁਛ ਬੱਚੇ ਦੀ ਆ, ਆਪਣੀ ਸਮਝਣਾ
ਵੀਹ ਬਾਈ
ਹਾਂਜੀ, ਆ ਵੇ ਕੋਈ
ਵੇਖ ਲਓ,
ਦਿਨ ਹੋ ਗਏ ਜੀ।
ਲਾ ਦੇ ਆਪਣਾ ਬੱਚਾ ਪੰਜੀਆਂ ਦਾ ਮਹੀਨੇ ਦਾ, ਜਿੰਨਾ ਮਰਜ਼ੀ ਲਾ ਲੇ ਵੀਰ।
ਆਪਣੀ ਸਮਝਣਾ ਵੇਖ ਲੈ ਵੀ ਕਿੰਨੇ ਕੁ ਚਿਰ ਜੋ ਵੀ ਆ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਥਣ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਲੱਗਿਆ, ਬਿਲਕੁਲ ਦੂਰ ਦੂਰ ਜਿਹੜਾ ਥਣ ਲੱਗਿਆ, ਬਿਲਕੁਲ ਹੱਥ ਦੀ ਚਵਾਈ ਵਾਲਾ।
ਹੂੰ ਹਾਂਜੀ, ਪੂਰੀ ਰੱਸੀ ਤੋਂ ਬਗੈਰ ਹੀ ਆ ਭਾਜੀ ਆ।
ਤੇ ਠੰਡੀ ਤੇਰੀ ਵੀਰ ਜੀ ਪੂਰੀ? ਠੀਕ ਆ,
ਚੂਣ ਚਾਣ ਭਾਜੀ ਪੋਲੀ।
ਠੀਕ ਆ, ਠੀਕ ਆ ਜੀ। ਬਾਕੀ ਕੋਈ ਰੱਸੀ ਦੀ ਲੋੜ ਨਹੀਂ ਆ।
ਹਾਂਜੀ।
ਹਾਂਜੀ
ਤੇ ਆਹ ਬੱਚਾ ਆ ਜਿਹੜਾ ਇਹਦਾ, ਤੇ ਬਾਕੀ ਇਹ ਆ ਕਿ ਹੈਗੀ ਗਰਮੀਆਂ 'ਚ ਚੋਣ ਵਾਲੀ ਆ, ਸੰਘਣੇ ਦੁੱਧ ਵਾਲੀ ਆ ਜਿਹੜੀ, ਦੁੱਧ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ।
ਜਰਸੀ ਵੈੜ ਹਰਪ੍ਰੀਤ ਭਾਜੀ। ਹਾਂਜੀ ਹਾਂਜੀ ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਚੰਗੀ ਤਿਆਰ ਹੁੰਦੀ ਹੈ, ਗੱਭਣ ਆ ਜਿਹੜੀ ਅਜੇ,
ਹਾਂਜੀ ਭਾਜੀ। ਇਹ ਹਰਪ੍ਰੀਤ ਭਾਜੀ ਹਫਤਾ ਲੈ ਜੂ ਵਛੀ।
ਤੇ ਭਲਾ ਭਲਾ ਅਜੇ ਹਵਾਨੇ ਤੇ ਪੈਂਦੀਆਂ ਨਾ ਇਹਦੇ ਤੇ।
ਹਾਂਜੀ ਹਾਂਜੀ। ਇਹਨੇ ਹਰਪ੍ਰੀਤ ਭਾਜੀ ਪਹਿਲਣ ਵਛੀ ਨੇ ਛੱਬੀ ਸਤਾਈ ਕਿਲੋ ਦੁੱਧ ਚਵਾਇਆ ਜੋ।
ਅੱਛਾ
ਹਾਂਜੀ, ਯਾਰ ਕਾ ਤੀਹ ਕਿਲੋ ਦੁੱਧ ਖੁੱਲਾ ਪਾ ਜੂਗੀ।
ਅੱਛਾ,
ਹਾਂਜੀ, ਫਾਰਮ ਚੋਂ ਲਈ ਵੈੜ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਲੈ ਜੂ ਟਾਈਮ ਹਲੇ?
ਟਾਈਮ ਹਰਪ੍ਰੀਤ ਭਾਜੀ ਹਫਤਾ ਲੈ ਜੂ ਖੁੱਲਾ।
ਠੀਕ ਆ। ਤੇ ਇਹਦੇ ਥਣ ਥਣ ਓਕੇ ਸਾਰੇ?
ਸਾਰੇ ਭਾਜੀ ਓਕੇ, ਆਪਣੀ ਚੈੱਕ ਪਾਸ ਕਰਕੇ ਜਰਸੀ ਵੈੜ ਜੋ।
ਆ ਛੋਟਾ ਜਿਹਾ ਫੇਸ ਜੇ ਭਾਜੀ। ਹਾਂ ਹਾਂਜੀ, ਜਰਸੀ ਜੇ ਜੇ।
ਹਾਂ, ਦੇਖ ਸਕਦੇ ਬੜਾ ਪਿਆਰਾ ਜਿਹਾ ਚਿਹਰਾ ਵਾ ਇਹਦਾ ਤੇ ਬੜੇ ਸੋਹਣੇ ਰੰਗ ਰੂਪ ਦੀ ਆ। ਇਹ ਤਿਆਰ ਹੋਣੀ ਆ ਥੱਲੇ।
ਬਾਕੀ ਭਾਜੀ ਐ ਠੰਡੀ ਸੀਲ ਵੈੜ ਜੋ ਹੋ ਜੀ, ਕੋਈ ਗੱਲਬਾਤ ਨਹੀਂ।
ਇਹ ਵੀ ਠੰਡੀ ਧੀਰੀ ਆ, ਹਾਂ ਦੇਖ ਸਕਦੇ।
ਹਾਂਜੀ, ਥਣ ਥੂਣ ਐ ਪੂਰਾ ਹੱਥ ਚ ਆਉਣ ਵਾਲਾ ਹੈ। ਥੋੜੀਆਂ ਥੋੜੀਆਂ ਭਲਾ ਬਹਾਨੇ ਤੇ ਬਾਕੀ ਵੈੜ ਪੂਰੀ ਵਧੀਆ।
ਠੀਕ ਹੈ, ਤੇ ਮਿਲਕ ਮੈਨੂੰ ਵੀ ਚੰਗੀ ਲੱਗੀ। ਥੋੜੀ ਜਿਹੀ ਅੱਗੇ ਘੁਮਾ ਲਿਆ ਹੋਵੇ ਜੀ, ਅੱਜ ਲੈ ਆਓ। ਬਾਕੀ ਥਣ ਵੀ ਪੂਰਾ ਦੂਰ ਦੂਰ ਜਿਹੜਾ ਲੱਗਾ ਤੇ ਉਤਰਾ ਵੀ ਸਾਂਭੀ ਸੁੰਭੀ ਚੰਗੀ ਆ,
ਹਾਂਜੀ ਭਾਜੀ, ਦਿਨ ਅਜੇ ਹਫਤਾ ਲੈ ਜੂ, ਵੱਛੀ ਬਣੂ ਚੰਗੀ।
ਚੰਗੀ ਤਿਆਰ ਹੋਣੀ ਆ ਹਨਾ।
ਹਾਂਜੀ, ਇਹ ਭਲਾ ਭਲਾ ਇਹ।
ਤੇ ਉਤਰਾ ਪਿੱਠ ਪੁੜੇ ਦੀ ਰੰਗ ਰੂਪ ਦੀ ਸੋਹਣੀ ਆ, ਛੋਟੇ ਛੋਟੇ ਕੰਨ ਆ ਤੇ ਛੋਟਾ ਜਿਹਾ ਫੇਸ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਬੋਦੀ ਵਾਲੀ ਵੱਛੀ।
ਤੇ ਇਹਦਾ ਵੀ ਜੀ ਫਿਰ ਕਿੰਨਾ ਮੁੱਲ ਰੱਖਣਾ ਆਪਾਂ?
ਮੁੱਲ ਹਰਪ੍ਰੀਤ ਭਾਜੀ ਭਾਵੇਂ ਅੱਸੀ ਕਰਾ ਲਓ, ਭਾਵੇਂ ਪਝੱਤਰ ਕਰਾ ਲਓ, ਸੱਤਰ ਦੀ ਦੇ ਦਾਂਗੇ।
ਹਾਂਜੀ, ਸੱਤਰ ਹਜ਼ਾਰ ਦੀ।
ਹਾਂਜੀ, ਹਜ਼ਾਰ ਰੁਪਈਆ ਛੋਟ ਕਰ ਦਾਂਗੇ।
ਅੱਛਾ, ਠੀਕ
ਹਾਂਜੀ, ਕੋਈ ਆਪਣੀ ਵੀਰ ਭਰਾ ਚੈੱਕ ਪਾਸ ਕਰਕੇ ਖੜੇ, ਸੂਈ ਆਪਣੀ ਤਸੱਲੀ ਚੋ ਚਵਾ ਕੇ ਖੜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਬਸ ਇਹੋ ਭਾਜੀ, ਤਸੱਲੀ ਕਰਕੇ ਗੱਭਣ ਨਹੀਂ ਖੜੇ।
ਬਾਕੀ ਆਪਣੀ ਸਮਝਣਾ ਮਰਜ਼ੀ ਨਾਲ ਵੇਖ ਕੇ ਖੜੇ ਹਨਾ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ ਆਪਣੀ ਮਰਜ਼ੀ ਨਾਲ ਤੇ ਆਪਣੀ ਪਸੰਦ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।